ਸੇਵੀਏ ਅਨਸ ਸਾਂਜ ਸੁਭਾਈ ਦਰਸ਼ਨ ਪਸ ਗੁਰੂ ਕੈ ਜਨਮ ਮਰਨ ਸੁਖਿ ਜਾਇ ਹੋਵੈ ਸਿਖਤ ਸਤਿਮਈ ਨੂਰ ਅਸੋ ਕੁਸੋਰ ਸਦੀਏ ਤੁਧ ਦਿੱਥੇ ਸंचे ਪਾਤਸ਼ਾਹ ਆਮ ਜਨਮ ਜਰਮਦੀ ਸੱਜਣ ਸੱਚਾ ਭਰਤਿਸ਼ਾ ਸਿਰਸ਼ਾਲੈ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ਼ਿਵ ਹੈ ਗੁਰੂ ਸਹਜੀ ਜੈ ਸ੍ਰੀ ਮਹਲਾ 5 ਵਾ

ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਬਤ ਰਮਨੰ ਨਾਨਕ ਅਗਨਾਸਣ ਜਗਦੀਸ਼ਰ ਵੇਖਣ ਸੁਣਨ ਸੁਣਾਵਣ ਮਨ ਮੈਂ ਦ੍ਰਿੜਿਆ ਸਾਚ ਪੂਰ ਰਹਿਓ ਸਰਬਤ ਮੈਂ ਨਾਨਕ ਹਰ ਹਰ ਏਕ ਨਿਰੰਝਨ ਗਾਈਐ ਸਭ ਅੰਤਰ ਸੋਈ ਕਰਨ ਕਰਣ ਸਮਰਥ ਪ੍ਰਭ ਜੋ ਕਰੇ ਸੋ ਹੋਈ ਥੇਨ ਮਹ ਥਾਪਿ ਓ ਥਾਪਦਾ ਜਿਸ ਬਿਨ ਨਹੀਂ ਕੋਈ ਬ੍ਰਹਮੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜੜ ਸੋਈ ਖੰਡ ਬ੍ਰਹਮੰਡ ਪਾਤਾਲ سب لوئی جیسے آپ بجائے نرمال جن سوئی واحگ جی کا خلصہ واضح گرو جی کی فتح